ਜਿਸ ਉਮਰ 'ਚ ਬੱਚੇ ਗੁੱਡੇ ਗੁੱਡੀਆਂ ਨਾਲ ਖੇਡਦੇ ਨੇ, ਉਸ ਉਮਰ 'ਚ ਪਿੰਕੀ ਕਰਨ ਲੱਗੀ Led Repair. ਮਹਿਜ ਨੌਂ ਸਾਲ ਦੀ ਉਮਰ 'ਚ ਦੁਕਾਨ ਤੇ ਸਿੱਖਣ ਲੱਗੀ ਕੰਮ। ਪੰਜ ਸਾਲਾਂ ਦੀ ਮਿਹਨਤ ਨੇ ਪਿੰਕੀ ਨੂੰ ਬਣਾਇਆ ਟੌਪ ਦਾ ਮਕੈਨਿਕ। ਘਰ ਦੀ ਗਰੀਬੀ ਨੇ ਛੋਟੀ ਉਮਰ 'ਚ ਪਿੰਕੀ ਨੂੰ ਬਣਾ ਦਿੱਤਾ ਪਿੰਕੀ ਉਸਤਾਦ। ਪਿੰਕੀ ਨੌਂ ਸਾਲ ਦੀ ਸੀ ਜਦੋਂ ਪਿਤਾ ਦਾ ਹੱਥ ਕੰਮ ਕਰਨ ਤੋਂ ਨਕਾਰਾ ਹੋ ਗਿਆ। ਘਰ ਗਰੀਬੀ ਸੀ, ਪਿਤਾ ਦੀ ਬਿਮਾਰੀ ਦਾ ਖਰਚਾ ਵੱਖਰਾ, ਜਿਸ ਨੇ ਨੌਂ ਸਾਲ ਦੀ ਪਿੰਕੀ ਦੇ ਮੋਢਿਆਂ ਉੱਪਰ ਘਰ ਦੀ ਕਬੀਲਦਾਰੀ ਪਾ ਦਿੱਤੀ। ਫਿਰ ਕੀ ਸੀ, ਸਕੂਲੇ ਪੜ੍ਹਨ ਵਾਲੀ ਪਿੰਕੀ ਇੱਕ Led ਸ਼ਾਪ ਤੇ Led ਰਿਪੇਅਰਿੰਗ ਦਾ ਕੰਮ ਕਰਨ ਲੱਗੀ।
ਹਾਂਜੀ ਬੇਟਾ ਜੀ, ਆਪਣਾ ਨਾਮ ਦੱਸੋ ਪਹਿਲਾਂ ਤਾਂ।
ਮੇਰਾ ਨਾਮ ਹੈਗਾ ਪਿੰਕੀ ਅਤੇ ਉਮਰ ਚੌਦਾਂ ਸਾਲ ਆ ਅਤੇ Led Repair ਕਰਦੀ ਹਾਂ, ਕਾਫੀ ਦਿਨ ਹੋ ਗਿਆ ਅਤੇ ਸਿੱਖਦੀ ਪਈ ਸੀ ਜਾਂਚ ਕਿ Led Repair ਕਰਨੀ ਆ।
ਉਮਰ? ਹਾਂਜੀ। ਜੀ। ਹੂੰ।
ਅਤੇ ਕਾਫੀ ਦਿਨ ਹੋ ਗਏ ਕਿ ਕਰਦੀ ਪਈ ਸੀ, ਫਿਰ ਹੌਲੀ ਹੌਲੀ ਜਾਂਚ ਆ ਹੀ ਗਈ ਅਤੇ ਕਿੱਦਾਂ Repair ਕਰਨੀ ਆ, ਕਿੱਦਾਂ ਪੈਨਲ ਫੜਨਾ।
ਹੂੰ। ਹੂੰ।
ਫਿਰ ਹੌਲੀ ਹੌਲੀ ਜਾਂਚ ਆਉਂਦੀ ਰਹੀ ਅਤੇ ਫਿਰ ਇੱਦਾਂ ਹੀ ਮੈਂ ਹੌਲੀ ਹੌਲੀ ਜਾਂਚ ਕਰਦੀ, ਸਕੂਲੋਂ ਆਣ ਕੇ ਮੈਂ ਸਾਢੇ ਕੁ ਤਿੰਨ ਵਜੇ ਆ ਜਾਂਦੀ ਸੀ ਅਤੇ ਸਾਢੇ ਤਿੰਨ ਵਜੇ ਆਣ ਕੇ ਮੈਂ ਉਸੇ ਟਾਈਮ ਹੀ ਸ਼ੋਪ 'ਤੇ ਚਲੀ ਜਾਂਦੀ ਸੀ।
ਜੀ।
ਅਤੇ
ਕਿੰਨੇ ਸਾਲ ਦੀ ਉਮਰ ਸ਼ੁਰੂ ਕੀਤਾ ਸੀ ਕੰਮ ਇਹ?
ਇਹ ਮੈਂ ਹੁੰਦੀ ਸੀ ਨੌ ਦਸ ਕੁ ਸਾਲ ਦੀ ਹੁੰਦੀ ਸੀ ਅਤੇ ਉਦੋਂ ਦੀ ਮੈਂ ਜਾਂਦਾ ਪਈ ਸੀ ਹੌਲੀ ਹੌਲੀ।
ਸ਼ੌਂਕ ਨਾਲ ਆਏ ਸੀ ਜਾਂ ਮਜਬੂਰੀ ਕਰਕੇ?
ਮਜਬੂਰੀ ਦੇ ਨਾਲ ਹੋਈ ਸੀ।
ਮਜਬੂਰੀ ਕੀ ਹੈ?
ਕਿ ਪਾਪਾ ਦੀ ਬਾਂਹ ਦਾ ਆਪਰੇਸ਼ਨ ਹੋਇਆ ਸੀ ਅਤੇ ਫਿਰ ਮਜਬੂਰੀ ਪੈ ਗਈ ਕਿ ਪੈਸੇ ਨਹੀਂ ਸੀ ਅਤੇ ਫਿਰ ਇਸ ਲਈ ਕੰਮ ਕਰਨਾ ਪਿਆ ਕਿ Led Repair ਕਰਨੀ ਪਈ ਉਸੇ ਹਿਸਾਬ ਨਾਲ। ਫਿਰ ਵੀਰਾ ਵੀ ਸੀ, ਉਹ ਵੀ ਕੰਮ ਕਰਦੇ ਸੀ ਅਸੀਂ ਕਿ Led Repair ਕਰਦੇ ਸੀ। ਅਤੇ
ਇਹੀ ਲਾਈਨ ਕਿਉਂ ਚੁਣੀ ਤੁਸੀਂ?
ਇਹੀ ਲਾਈਨ ਕਿ ਪਹਿਲੇ ਮੈਂ ਜਾਂ ਜਾਂਦੀ ਨਹੀਂ ਸੀ ਅਤੇ ਹੁਣ ਹੌਲੀ ਹੌਲੀ ਜਾਂਦਾ ਵੀ ਵੀਰੇ ਦੇ ਨਾਲ, ਕਿ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਚਲਾ ਤੈਨੂੰ ਮੈਂ ਦੁਕਾਨ 'ਤੇ ਲੈ ਕੇ ਜਾਵਾਂ, ਕਿ ਜਾਂਚ ਸਿਖਾਵਾਂ ਕਿ ਤੈਨੂੰ ਕਿੱਦਾਂ ਕੰਮ ਕਰੀਦਾ, ਕਿ ਤੇਰੀ ਵੀ ਸਪੋਰਟ ਹੋਵੇ, ਕਿ ਕਈ ਤੈਨੂੰ ਬਾਹਰੋਂ ਬੂਹਰੋਂ ਆਣ ਕੇ ਕਹਿਣ ਕਿ Led Repair ਕਰਦੀ ਹੈ।
ਪਿੰਕੀ ਮੁਤਾਬਕ ਉਹ ਬੱਤੀ ਇੰਚ ਤੋਂ ਲੈ ਕੇ ਪਚਾਸੀ ਇੰਚ ਤੱਕ ਕੋਈ ਵੀ Led ਠੀਕ ਕਰ ਸਕਦੀ ਹੈ ਜਾਂ ਉਸ ਦੀ Repair ਕਰ ਸਕਦੀ ਹੈ, ਜਿਸ ਕਾਰਨ ਉਸ ਨੂੰ ਲੋਕ ਪਿੰਕੀ ਉਸਤਾਦ ਕਹਿਣ ਲੱਗੇ ਨੇ, ਜਿਸ ਨਾਲ ਉਸ ਦਾ ਹੌਸਲਾ ਵੱਧਦਾ ਹੈ।
ਹੁਣ ਕਿੰਨਾ ਚੰਗਾ ਲੱਗਦਾ ਜਦੋਂ ਲੋਕ ਆ ਕੇ ਉਸਤਾਦ ਜੀ ਕਹਿੰਦੇ ਨੇ, ਪਿੰਕੀ ਉਸਤਾਦ ਵੀ ਕਹਿੰਦੇ ਲੋਕ ਆ ਕੇ, ਤੇ ਫਿਰ ਕਿੰਨਾ ਕੁ ਮਨ ਨੂੰ ਚੰਗਾ ਲੱਗਦਾ?
ਵਧੀਆ ਲੱਗਦਾ ਕਿ ਜਦੋਂ ਕੋਈ ਆਣ ਕੇ ਕਹਿੰਦਾ ਕਿ ਉਸਤਾਦ ਜੀ ਕਿੱਦਾਂ Led ਬਣਨੀ ਆ, ਕਿੱਦਾਂ Repair ਹੋਣੀ ਆ, ਸਾਨੂੰ ਵੀ ਦੱਸੋ ਕਿ।
ਪਹਿਲੀ ਜੀ।
ਪਹਿਲੀ Led ਕਿਹੜੀ ਸੀ ਜਦੋਂ Repair ਕੀਤੀ, ਕਿੰਨੇ ਇੰਚ ਦੀ ਸੀ?
Repair ਕੀਤੀ।
ਪਹਿਲੀ Led ਹੈਗੀ ਸੀ ਬੱਤੀ ਇੰਚ ਦੀ, ਉਹ Repair ਕੀਤੀ ਸੀ, ਉਹਦੀਆਂ ਲਾਈਨਾਂ ਆਉਂਦੀਆਂ ਸੀ ਅਤੇ ਉਹ ਵੀ Repair ਕੀਤੀ ਸੀ।
ਜੀ। ਹੂੰ।
ਅਤੇ ਬੱਤੀ ਤੋਂ ਲੈ ਕੇ ਤਰਤਾਲੀ, ਚੁਤਾਲੀ ਜਿੰਨੀ ਵੀ Led ਆ ਉਹ ਵੀ Repair ਕਰ ਲੈਂਦੀ ਹਾਂ।
ਇਹ ਮਸ਼ੀਨ ਆਪ ਚਲਾ ਲੈਂਦੇ ਹੋ ਸਾਰੀਆਂ?
ਹਾਂਜੀ, ਮਸ਼ੀਨ ਆਪ ਹੀ ਚਲਾ ਲਈਦੀ ਹੈ।
ਇਹ ਕਿਹੜੀ ਅਹ ਕੀ ਨਾਂ ਲੈਂਦੇ ਮਸ਼ੀਨਾਂ ਦਾ ਜਿੱਥੇ Led Repair ਕਰਦੇ ਹੋ?
ਇੱਕ ਲੇਜ਼ਰ ਮ ਇੱਕ ਲੇਜ਼ਰ ਮਸ਼ੀਨ ਹੈ ਅਤੇ ਇੱਕ ਬੋਂਡਿੰਗ ਮਸ਼ੀਨ ਹੈ।
Led ਬਣਾਉਂਦੇ ਹੋ ਜਾਂ ਤੇ ਹੋਰ ਵੀ ਕੋਈ ਚੀਜ਼ਾਂ Repair ਕਰਦੇ ਹੋ?
Led ਵੀ ਬਣਾਉਂਦੇ ਹਾਂ Repair, ਜਿੱਦਾਂ ਲ ਬੈਕ ਲਾਈਟ ਖਰਾਬ ਹੋ ਗਈ, ਬੰਦ ਹੋ ਗਈ ਹੋਵੇ, ਬਿਲਕੁਲ ਹੀ ਬੰਦ ਹੋ ਗਈ ਹੋਵੇ, ਉਹ ਵੀ Repair ਕਰ ਦਈਦੀ।
ਤੇ ਬੇਟਾ ਜੀ, ਅੰਮ- ਅਹ ਪੰਜਾਬ ਦੇ ਵਿੱਚੋਂ ਆਉਂਦੇ ਤੁਹਾਡੇ Repair ਵਾਸਤੇ ਜਾਂ ਬਾਹਰੋਂ ਵੀ ਆਉਂਦੇ?
ਕਿੱਥੋਂ ਕਿੱਥੋਂ ਦੇ?
ਪੰਜਾਬ ਤੋਂ ਵੀ ਆਉਂਦੇ ਨੇ, ਬਾਹਰੋਂ ਵੀ ਆਉਂਦੇ ਨੇ, ਹਿਮਾਚਲ, ਚੰਡੀਗੜ੍ਹ, ਲੁਧਿਆਣਾ, ਇਸ ਤੋਂ ਅੱਗੇ ਕਾਫੀ ਆਉਂਦੇ ਨੇ।
ਹੂੰ। ਜੀ।
ਹਾਂਜੀ।
ਕੀ ਅਪੀਲ ਕੀ ਲਾਉਣੀ ਚਾਹੁੰਦੇ ਹੋ ਤੁਸੀਂ?
ਵੀ ਇੱਦਾਂ ਕਿ ਘਰ ਦੇ ਖਰਚੇ ਪੂਰੇ ਹੋ ਜਾਣ, ਕਿ ਘਰ ਦੇ ਖਰਚੇ ਪੂਰੇ ਹੋਣ, ਫੀਸ ਤਾਰੀ ਜਾਵੇ ਅਤੇ ਇਹੀ ਆ।
ਉਧਰ ਪਿੰਕੀ ਨੂੰ ਕੰਮ ਸਿਖਾਉਣ ਵਾਲੇ ਉਸ ਦੇ ਉਸਤਾਦ ਪਿੰਕੀ ਦੇ ਕੰਮ ਸਿੱਖਣ ਦੀ ਰਫ਼ਤਾਰ ਤੋਂ ਖੁਦ ਹੈਰਾਨ ਨੇ ਕਿ ਜਿਸ ਕੰਮ ਨੂੰ ਸਿੱਖਣ ਲਈ ਉਹਨਾਂ ਨੇ ਖੁਦ ਸਤਾਰਾਂ ਅਠਾਰਾਂ ਸਾਲ ਲਗਾ ਦਿੱਤੇ, ਪਿੰਕੀ ਨੇ ਉਹ ਕੰਮ ਦੋ ਢਾਈ ਸਾਲ 'ਚ ਹੀ ਸਿੱਖ ਲਿਆ ਅਤੇ ਉਹ ਇਕੱਲੀ ਅਜਿਹੀ ਮਕੈਨਿਕ ਹੈ ਜੋ ਲੇਜ਼ਰ ਮਸ਼ੀਨਾਂ ਨੂੰ ਚਲਾ ਸਕਦੀ ਹੈ।
ਸਾਡੇ ਕੋਲ ਨਾ ਛੋਟੀ ਜਿਹੀ ਗੁੜੀਆ ਜਿਹੜੀ ਤੇਰਾਂ ਸਾਲ ਦੀ ਉਮਰ ਦੇ ਵਿੱਚ ਸਾਡੇ ਕੋਲ ਆਈ ਸੀ। ਇਸ ਟਾਈਮ ਲਗਭਗ ਇਹਦੀ ਚੌਦਾਂ ਸਾਢੇ ਚੌਦਾਂ ਸਾਲ ਦੀ ਉਮਰ ਹੋ ਗਈ ਆ, ਠੀਕ ਹੈ ਜੀ। ਅਤੇ ਇਹ ਗੁੜੀਆ ਨੇ ਬਹੁਤ ਮਿਹਨਤ ਕੀਤੀ ਆ। ਇਹ ਸਾਢੇ ਤਿੰਨ ਚਾਰ ਵਜੇ ਸਕੂਲ ਤੋਂ ਬਾਅਦ ਆਉਂਦੀ ਆ ਅਤੇ ਸਾਡੇ ਨਾਲ ਅੱਠ ਨੌ ਦਸ ਜੇ ਰਾਤ ਦੇ ਗਿਆਰਾਂ ਬਾਰਾਂ ਵਜਣ ਦੇ ਨਾਲ ਹੀ ਵਰਕ ਕਰ ਰਹੀ ਆ ਅਤੇ ਬਹੁਤ ਮਿਹਨਤ ਕਰ ਰਹੀ ਆ, ਆਪਣੇ ਕੰਮ ਨੂੰ ਕੰਮ ਸਮਝਦੀ ਆ। ਅਤੇ ਇਹ ਕੰਮ ਜੀ Led ਰਿਪੇਅਰਿੰਗ ਵਿੱਚ ਜੋ ਵੀ ਕੋਈ ਲਾਈਨਿੰਗ ਆਉਂਦੀ ਆ, ਜੋ ਵੀ ਕੋਈ ਪ੍ਰੋਬਲਮ ਹੁੰਦੀ ਆ, ਜੋ ਇਸ ਟਾਈਮ ਹਾਈ ਲੈਵਲ 'ਤੇ ਪੰਜਾਬ ਦੇ ਵਿੱਚ ਇੱਕੋ ਹੀ ਮੇਰੇ ਹਿਸਾਬ ਨਾਲ ਇਹ ਗੁੜੀਆ ਹੈਗੀ ਆ ਅਤੇ ਜਿਹੜੀ ਇਹ ਕੰਮ ਕਰ ਰਹੀ ਆ।
ਕੀ ਕੰਮ ਕਰਦੇ ਇੱਥੇ?
ਇਹਨੂੰ ਬੋਂਡਿੰਗ ਮਸ਼ੀਨ ਜਿਹੜੀ ਚਲਾਉਣੀ ਆ ਰਹੀ ਆ। ਇੱਕ ਸਾਡੇ ਕੋਲ ਲੱਗੀ ਜਿਹੜੀ ਪੰਜਾਬ ਦੇ ਵਿੱਚ ਇੱਕੋ ਮਸ਼ੀਨ ਹੈਗੀ ਆ, ਲੇਜ਼ਰ ਮਸ਼ੀਨ, ਜਿਹੜੀ ਤੁਹਾਨੂੰ ਤੁਸੀਂ ਸ਼ੋਟ ਲਏ ਹੋਏ ਨੇ, ਉਹ ਲੇਜ਼ਰ ਮਸ਼ੀਨ, ਉਹਦੇ ਵਿੱਚ ਵੀ ਇਹ ਬਹੁਤ ਪਰਫੈਕਟ ਹੈਗੀ ਆ, ਠੀਕ ਹੈ ਜੀ। ਅਤੇ ਮੈਨੂੰ ਸਮਾਂ ਸਿੱਖਦਿਆਂ ਘੱਟ ਤੋਂ ਘੱਟ ਵੀ ਇਸ ਵਿੱਚ ਸਤਾਰਾਂ ਤੋਂ ਅਠਾਰਾਂ ਸਾਲ ਲੱਗੇ ਸੀ, ਜੋ ਇਸ ਗੁੜੀਆ ਨੇ ਦੋ ਸਾਲ ਦੇ ਵਿੱਚ ਆਪਣੀ ਨਾ ਪੂਰੀ ਟ੍ਰੇਨ ਹੋ ਗਈ ਆ। ਸਾਡੇ ਕੋਲੋਂ ਸਤਾਰਾਂ ਅਠਾਰਾਂ ਬੰਦਿਆਂ ਦਾ ਸਟਾਫ ਆ, ਉਹ ਸਤਾਰਾਂ ਅਠਾਰਾਂ ਬੰਦਿਆਂ ਦੀ ਇਹ ਉਸਤਾਦ ਆ। ਇਸ ਟਾਈਮ ਸਾਰਿਆਂ ਬੰਦਿਆਂ ਨੂੰ ਗਾਈਡ ਕਰਦੀ ਏ ਜਦੋਂ ਆਉਂਦੀ ਆ। ਫਿਰ ਜੋ ਕੁਝ ਇਹਨੂੰ ਨਹੀਂ ਪਤਾ ਲੱਗਦਾ, ਸਾਰਿਆਂ ਨੂੰ ਪੁੱਛਦੀ ਵੀ ਆ ਅਤੇ ਜੋ ਇਹਦੇ ਵਿੱਚ ਨੌਲੇਜ ਇਹਨੂੰ ਲੱਭਦੀ ਆ ਰੋਜ਼ ਦੀ, ਉਹ ਆਪਣੇ ਦੂਜਿਆਂ ਨਾਲ ਸ਼ੇਅਰ ਵੀ ਕਰਦੀ ਆ।
ਪਿੰਕੀ ਇਸ ਸਮੇਂ ਅੱਠਵੀਂ ਜਮਾਤ 'ਚ ਪੜ੍ਹਦੀ ਏ। ਸਕੂਲ ਤੋਂ ਬਾਅਦ ਉਹ ਘਰ ਦਾ ਕੰਮ ਕਾਰ ਕਰਦੀ ਏ ਅਤੇ ਫਿਰ ਦੁਕਾਨ ਤੇ ਪਹੁੰਚ ਜਾਂਦੀ ਏ, ਜਿੱਥੇ ਕਰੀਬ ਪੰਦਰਾਂ ਵਿਅਕਤੀਆਂ ਦਾ ਸਟਾਫ ਉਸ ਤੋਂ ਕੰਮ ਸਿੱਖਦਾ ਹੈ ਅਤੇ ਗਾਈਡੈਂਸ ਵੀ ਲੈਂਦਾ ਹੈ। ਪਰ ਮਲਾਲ ਇੱਕੋ ਏ ਕਿ ਖੇਡਣ ਕੁੱਦਣ ਦੀ ਉਮਰ 'ਚ ਇਸ ਛੋਟੀ ਬੱਚੀ ਨੂੰ ਕਬੀਲਦਾਰੀਆਂ ਨੇ ਦੱਬ ਲਿਆ, ਪਰ ਸ਼ਾਇਦ ਇਸ ਦੇ ਭਵਿੱਖ ਲਈ ਚੰਗਾ ਹੀ ਹੋਵੇਗਾ, ਕਿਉਂਕਿ ਜ਼ਿਆਦਾ ਤਪਣ ਵਾਲਾ ਲੋਹਾ ਅਕਸਰ ਬੇਹੱਦ ਮਜ਼ਬੂਤ ਅਤੇ ਤਿੱਖੀ ਤਲਵਾਰ ਬਣਦਾ ਹੈ। Amritsar ਤੋਂ ਹਰਜੀਤ ਗਰੇਵਾਲ, Central Punjab TV.